ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਬਣਾਉਣਗੇ ਵੀਡੀਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਕਿਵੇਂ ਦੀ ਲੱਗਦੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਜੀ, ਆਪਾਂ ਹੁਣ ਚੱਲਦੇ ਆਂਗੇ ਖੇਤ। ਆਪਾਂ ਨਾਲ ਸਾਗ ਤੋੜ ਕੇ ਲਿਆਵਾਂਗੇ, ਨਾਲ ਸਬਜ਼ੀ ਲਿਆਉਣਗੇ। ਸਾਗ ਤਾਂ ਰਾਜਵਿੰਦਰ ਕਰੂਗੀ ਤੇ ਆਪਾਂ ਦੇਖਦੇ ਆਂਗੇ ਗੋਭੀ ਦੀ ਸਬਜ਼ੀ ਬਣਾਵਾਂਗੇ ਅੱਜ।
ਮੈਂ ਤਾਂ ਵਿੱਚੋਂ ਬਾਹਲਾ ਮੱਧ ਦਿੰਦੀ ਬੇਅੰਤ ਦਾ ਕਹਾਣਾ ਕਹਿੰਦਾ ਕੱਦੂ ਕਰ ਦਿੰਦੀ ਆ ਚੀਜ਼ ਤੇ। ਇਹ ਕਿ ਜਿਵੇਂ ਅੱਗੇ ਹੁੰਦੇ ਪੀਲੇ ਪੀਲੇ ਜਿਹੇ ਸਾਗ, ਉਹ ਤਾਂ ਗਈ।
ਉਹ ਨਹੀਂ ਹੈਗੇ।
ਬਸ ਆਪਣੇ ਦਾ ਡਾਟਾ ਹੈਗਾ। ਇੱਧਰ ਆ ਜਾ ਪੀਤੀ, ਇਹਦਾ ਇਸ ਤਾਂ ਇਹਦੇ ਥੱਲੇ ਲੱਗੀਆਂ। ਇੱਧਰ ਆ ਜਾ। ਇੱਕ ਦਿਨ ਪਹਿਲਾਂ ਬਣਾ ਲਓ, ਤੇ ਜਗ੍ਹਾ ਬਦਲ ਦੇ। ਜਾਮਨੂ ਨੂੰ ਵੀ ਸੁੱਤੀ ਤੂੰ?
ਅੱਜ ਤਾਂ ਪਤਾ ਨਹੀਂ ਸੁੱਤੀ ਸੀ, ਪਤਾ ਨਹੀਂ ਸਾਰੇ ਅੱਜ ਤਾਂ ਕਰੀ
ਆਹੋ ਨਾ ਲੈ ਇੱਕ ਟੋਕਰੀ ਚ ਸੁੱਤੀ ਹੋਈ। ਨਹੀਂ ਮੈਂ ਕਿਹਾ ਸੇਕੀ ਜਾਵਾਂਗੇ ਵੈਸੇ।
ਵਧੀਆ।
ਸਾਗ
ਦੋ ਦਿਨ ਲੰਘੇ ਹੋਣਗੇ।
ਅਬ ਮੈਂ ਤਾਂ ਦਾਲ ਵੀ ਫਿਰ ਖੁੱਲੀ ਕਰ ਲੈਂਦੀ ਆ, ਦੋ ਦਿਨ ਕੱਢ ਦਿੰਦੀ ਆ ਇਕੱਠੀ। ਰੋਜ਼ ਰੋਜ਼ ਇੰਨਾ ਆਹਰ ਕਰਨ ਨੂੰ। ਉਹਦੇ ਗਾਜਰਾਂ ਕਿੱਲੋ, ਆਲੂ ਕਿੱਲੋ, ਗਾਜਰਾਂ ਕਰਤੀਆਂ ਦੋ ਕਿੱਲੋ ਨਾਲ। ਹੁਣ ਤਾਂ ਚੀਰ ਚ ਰਹੀ ਦਾ ਕਿੱਡੇ ਵੱਡਾ ਹੋ ਜਾਂਦਾ।
ਟਾਈਮ ਬਾਹਲਾ ਲੱਗਦਾ।
ਬੇਅੰਤ ਕਹਿੰਦਾ ਜਦੋਂ ਮੇਥੀ ਲੈ ਕੇ ਕੋਈ ਕਹਿੰਦਾ ਉਹਦੇ ਕੋਲ ਸਾਗ ਕਰ ਲੈ। ਮੈਂ ਕਿਹਾ ਲੈ। ਕਿੰਨੇ ਡਾਲਰ ਹੋ ਗਏ ਪੀਤੀ? ਇੱਕ ਵਾਰੀ ਪਏ ਨੇ ਤੁਹਾਨੂੰ ਪੈਸੇ?
ਹਾਂ, ਇੱਕ ਵਾਰੀ ਪਹਿਲਾਂ ਪੈ ਗਈ ਸੀ, ਇੱਕ ਵਾਰੀ ਹੁਣ।
ਹੂੰ, ਦੋ ਵਾਰ ਪੈ ਗਏ।
ਹੂੰ, ਤੀਜੀ ਵਾਰ ਹਜੇ ਹੋਈ ਨਹੀਂ ਹੈਗੇ, ਹੋਈ ਹਜੇ ਚਾਲੀ ਹੋਏ ਨੇ।
ਚਲ ਹੁਣ ਵੈਸੇ ਵਿਆਹ ਵਾਲੀਆਂ ਚ ਖਿੱਚੇ ਗਏ।
ਹਾਂ, ਉਹ ਹੁਣ ਤਾਂ ਫਿਰ ਨਹੀਂ ਵੱਧ ਹੋ ਜਾਂਦੇ, ਉਹਦੇ ਵਿੱਚ ਜੁੜ ਗਏ ਦੂਜੇ।
ਹਾਂ, ਉਹ ਤਾਂ ਜੁੜ ਗਿਆ।
ਜਿਹੜੇ ਚਾਲੀ ਦੂਜੇ ਉਹ 'ਚ ਜੁੜ ਗਏ। ਹੌਲੀ ਹੌਲੀ ਉਹ
ਚੱਲ ਵਿਹਲਿਆਂ ਨੂੰ ਜਿਹੜਾ ਹੋਰ ਨੀ ਚੱਪਲ ਲੋੜ।
ਆਹ ਚੱਲ ਕੋਟੀਆਂ ਦਾ ਕੰਮ ਉਹ ਚੱਲ ਪਿਆ ਮੇਰਾ ਵਧੀਆ।
ਹਾਂ, ਨਹੀਂ ਬੁਣਨੀਆਂ ਔਖੀਆਂ ਨੇ ਬੜੀਆਂ ਐ ਵੀ ਜਿਹਨੂੰ ਆ ਆਦਤ ਪੈ ਗਈ ਉਹਦਾ ਹੈਗਾ, ਜਿਹੜਾ ਛੱਡ ਗਿਆ ਉਹਨੂੰ।
ਜਿਹਨੂੰ ਸਵਾਦ ਲੱਗੇ ਨਾ ਉਹੀ ਕੰਮ ਉਹ ਹੈਗਾ।
ਮੈਨੂੰ ਤਾਂ ਹੁਣ ਬਾਹਲੀ ਔਖੀਆਂ ਲੱਗਦੀਆਂ ਨੇ ਇਹ। ਰੱਖ ਦਿਓ।
ਕਿੱਥੇ ਪਈ ਸੀ ਇੱਕ, ਪਤਾ ਨੀ।
ਠੰਡ ਸੀ ਮਾਰ ਬੈਠੀ ਨੇ ਹੋਰ।
ਖੇਤ ਤਾਂ ਜਮੀ ਨਹੀਂ ਦਿੰਦਾ ਹੁਣ।
ਹੁਣ ਨਹੀਂ ਦਿੰਦਾ, ਧੁੰਦ ਦੁਬਾਰੇ ਆ ਗਈ। ਹੁਣ ਨੀ ਧੁੱਪ ਨਿਕਲਦੀ ਹਨਾ। ਚਾਰ ਪੰਜ ਦਿਨ ਤਾਂ ਕਹਿੰਦੇ ਆਈ ਆਂਗਾ।
ਸੋਮਵਾਰ ਤੇ ਮੰਗਲਵਾਰ ਨੂੰ ਧੁੱਪ ਆ ਬਸ ਦੋ ਦਿਨ।
ਮਨ ਕਰਿਆ ਆਹ ਮਹੀਨਾ ਤਾਂ ਹੀ ਹੋਵੇ। ਹੋਰ ਕੁਛ ਨੀ ਦੀਦਾ।
ਗੋਭੀ ਨਹੀਂ ਬਣਾਉਂਦੇ, ਨਾਲੇ ਕਹਿੰਦੇ ਸੀ ਗੋਭੀ ਬਣਾਵਾਂਗੇ।
ਬੈਂਗਣੀ ਬਣਾ ਲੈਣਾ ਫਿਰ। ਗੋਭੀ ਕਹਿੰਦੇ ਕੱਲ ਖਾਧੀ ਹੈਗੀ, ਕੀ ਕਰਨੀ ਆ।
ਫਿਰ ਚਟਨੀ ਰਗੜ ਲਓ ਆਪਣੇ ਵਾਸਤੇ, ਰੇੜੀ ਦੂਜੀ ਖਾ ਲੂੰ।
ਆਲੂ ਮਟਰ
ਹੂੰ।
ਫਿਰ ਧਨੀਆ ਤੋੜ ਕੇ ਲੈ
ਧਨੀਆ ਲੈ ਚੱਲਦੇ ਆ।
ਗੰਢਿਆਂ ਨੂੰ ਅਸੀਂ ਨੇ ਬਾਡਾ ਨਹੀਂ ਲਾਇਆ ਜੀ ਹਜੇ। ਪਹਿਲਾਂ ਕੋਈ ਗੰਢਿਆਂ ਨੂੰ ਬਾਡਾ ਵੀ ਲਾ ਗਿਆ।
ਕਿੰਨੇ ਕੁ ਲੈ ਗਿਆ?
ਬਥੇਰੇ ਤੇ ਚਾਰ ਪੰਜ ਲੈ ਗਿਆ। ਮੈਂ ਉਹਦੇ ਅੱਖ ਦਾ ਹੇਠ ਮੈਂ ਆਪਾਂ ਗੰਢਿਆਂ ਨੂੰ ਬਾਡਾ ਲਾ ਲੈਣੇ, ਆਪਾਂ ਵੀ ਦੇਖ ਲੈਂਦੇ ਹਾਂ।
ਆਹ ਤੇ ਇੱਕ ਤਾਂ ਉਰੋਂ ਪੱਟਿਆ ਹੋਇਆ ਹੈਗਾ, ਮਿੱਟੀ ਦੱਬ ਰੱਖੀ ਆ। ਦੇਖੋ ਆ ਕਿੰਨੇ ਪੱਟ ਉਰੋਂ ਪੱਟੇ ਹੋਏ ਨੇ, ਉਧਰੋਂ ਪੱਟਿਆ ਹੋਇਆ।
ਦੋ ਤਿੰਨ ਆਹ ਪੱਟੇ ਹੋਏ ਨੇ, ਆਹ ਪੱਟੇ ਹੋਏ ਨੇ, ਦੋ ਤਿੰਨ ਆਹ ਪੱਟੇ ਹੋਏ ਨੇ ਉਰੋਂ।
ਮਿੱਟੀ ਆਈ ਦੱਬੀ ਪਈ ਹੈਗੀ।
ਫਿਰ ਐ ਨਹੀਂ ਹੈਗਾ ਹਨਾ ਵੀ ਚਲੋ ਲੈ ਕੇ ਜਾਂਦੇ ਵੀ ਮਾੜਾ ਜਿਹਾ ਦੇਖ ਕੇ ਲੈ ਜਾਣਾ। ਫਿਰ ਤਾਂ ਜਮੀ ਹੁੰਜਾ ਮਾਰ ਜਾਂਦੇ ਨੇ।
ਗੋਭੀ ਦਾ ਫੁੱਲ ਇੱਕ ਆ ਸੀ।
ਹਾਂ
ਆਹ ਦੇਖਾ ਵੀ ਖੜੇ, ਦੋ ਖੜੇ ਨੇ।
ਖੜੇ ਨੇ।
ਆਹ ਛੋਟਾ ਇੱਕ ਉਹ ਖੜਾ।
ਇੱਧਰੋਂ ਕਿੰਨੇ ਕੁ ਲੈ ਗਿਆ? ਦੂਰੋਂ ਤਾਂ ਇੱਕ।
ਆਹ ਦੇਖ, ਇੱਕ ਦੋ ਆ ਰਹੇ ਨੇ, ਦੋ ਇੱਥੋਂ ਨੇ।
ਚਾਰ ਪੰਜ ਨੇ।
ਟੋਕਰਾ ਵੀ ਟੁੱਟ ਗਿਆ। ਬੋਰੀ ਨੂੰ ਲਾਉਣਾ ਜਾਂ ਉਹ ਦੂਜਾ ਨਵਾਂ ਲਾਉਣਾ ਹੈਗਾ। ਕੀ ਕਹਿੰਦੀ ਤੇਰੀ ਮਾਸੀ ਨੂੰ ਫੜਾਈ ਗੋਭੀ?
ਹੂੰ।
ਫਿਰ ਅਸੀਂ ਤਾਂ ਮਿਸ ਮਾਰ ਰੋਜ਼ ਵਧੀਆ ਨੀ ਲੱਗਦੀ ਜੀ, ਤਾਂ ਮੇਰਾ ਵੀ ਨਹੀਂ ਕਰਦਾ ਤੇ ਅੱਜ ਗੋਭੀ ਬਣਾਉਣ ਨੂੰ। ਰੋਜ਼ ਵਧੀਆ ਨਹੀਂ ਲੱਗਦੀ। ਅਸਮੀਤ ਹੋ ਰਿਹਾ ਜੀ ਬਿਮਾਰ, ਮੱਝਾਂ ਨੂੰ ਕੱਖ ਪਾਉਂਦੇ ਆ ਕਿ ਆਪਾਂ ਹੁਣ। ਗੋਭੀ ਆਪਾਂ ਤੋੜ ਕੇ ਸੁਖਵੀਰ ਭੈਣ ਨੂੰ ਦੇ ਆਏ। ਪੱਟ ਕੇ ਪੱਟ ਕੇ ਤੋੜ ਕੇ ਨਹੀਂ ਪੱਟ ਕੇ।
ਅੱਜ ਵਿਚਾਰੇ ਤੋਂ ਕੱਖ ਵੀ ਘੱਟ ਆਏ ਨਸ਼ਮੀਤ ਤੋਂ। ਹੁਣ ਬੁਖਾਰ ਦੀ ਗੋਲੀ ਲੈ ਲਈ ਦੁਬਾਰੇ ਦਵਾਈ ਉਹਨੇ?
ਪਾਣੀ ਪੀਣੀ ਆ?
ਦੇਖਦੇ ਜੇ ਪੀਊਗੀ।
ਠੰਡ 'ਚ ਤਾਂ ਕਿੱਥੇ ਪੀਊਗੀ।
ਛੱਡੀ ਬੁਖਾਰ ਦੀ। ਦੇਖੀ ਜੀਭ ਕਿੱਡੀ ਹੈਗੀ ਹਰਾਮ ਦੀ ਇਹਦੀ। ਲੈ ਲੈ ਲੈ, ਬੈਠਦੀ ਐ ਤਾਂ ਖਾ ਰੱਜ ਪੁੱਜ ਕੇ।
ਬਸ।
ਲੱਕੀ ਭੱਜਿਆ ਆ ਮਗਰ ਆਪਣੇ।
ਧੁੰਦ ਦੇਖੋ ਕਿਵੇਂ ਡਿੱਗਦੀ ਹੈ।
ਹੁਣ ਦਵਾਈ ਐਂ ਡਿੱਗ ਰਹੀ ਆ, ਮੈਂ ਤਾਂ ਐਂ ਲੱਗਦਾ ਵੀ ਸਵੇਰੇ ਤਾਂ ਇਦੋਂ ਜ਼ਿਆਦਾ ਹੋਊਗੀ।
ਹੂੰ। ਸਾਰੇ ਹੀ ਕਰਨਾ ਕਿੱਦਾਂ?
ਅੱਧਾ ਰਾਤ ਸਮੀਤ ਨੇ ਪੀਤਾ ਨਹੀਂ ਹੈਗਾ, ਬਚਦਾ ਪਿਆ ਰਿਹਾ। ਆਪਾਂ ਕਰਦੇ ਹਾਂ ਜੀ ਦੁੱਧ ਗਰਮ। ਹੁਣ ਤਾਂ ਬਹੁਤ ਜ਼ਿਆਦਾ ਠੰਡ ਬਹੁਤ ਹੋ ਗਈ। ਠੰਡ ਠੰਡ ਠੰਡ। ਕਾਲਜ ਕਿਵੇਂ ਜਾਵੇਂਗੀ? ਜਾਏਂਗੀ ਸਵੇਰੇ?
ਦੇਖੂੰਗੀ, ਨਹੀਂ ਤੂੰ ਵਗ ਚੱਲੀ ਨਾਲ।
ਮੈਂ ਕਾਲਜ ਚੱਲਾਂ, ਮੈਂ ਨਾਲ ਚੱਲਾਂ ਹੈ।
ਹੋਰ ਫਿਰ ਤਾਂ ਮੈਂ ਕਹਿ ਕੇ ਆਉਂਗੀ, ਮੈਂ ਤੇ ਬਾਅਦ ਤਾਂ ਮੈਂ ਪੇਪਰਾਂ ਵੇਲੇ ਆਊਂ। ਵੀ ਦੂਰ ਆਗਾ, ਵੀ ਦੂਰ ਨਾਲੇ।
ਆਹ ਠੰਡ ਆ, ਦੂਰ ਪੈ ਜਾਂਦਾ, ਠੰਡ ਵਾਲੀ ਜ਼ਿਆਦਾ ਹੋਈ ਪਈ ਹੈ, ਧੁੰਦ ਹੋਈ ਪਈ ਹੈ।
ਤੂੰ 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 ਕਹਿ ਦੇ ਮੈਡਮ ਨੂੰ।
ਜੇ ਮੈਡਮ ਨੇ ਮੇਰੇ ਨਾਮ ਨਿਹਾਲ ਨਾ, ਮੈਡਮ ਆਏ ਨਹੀਂ ਕਹੂਗੀ ਮੈਨੂੰ ਵੀ ਬੱਚੇ ਮਾਂ ਪਿਓ ਤਾਂ ਕਹਿੰਦੇ ਨੇ ਵੀ ਜਾਓ ਤੁਸੀਂ, ਵੀ ਤੁਸੀਂ ਘਰੇ ਬੈਠੇ ਹੋਣੇ ਹੋ।
ਨਹੀਂ ਕਹਿ ਵੀ ਦੂਰ ਇੰਨਾ ਸੰਦੇਹਾ ਉੱਠਣਾ ਔਖਾ ਗਾ, ਵੀ ਨਾਲੇ ਐਡੀ ਦੂਰ ਆਉਂਦੀ ਹੈ, ਘੰਟਾ ਲੱਗ ਜਾਂਦਾ ਗਾ, ਵੀ ਐਵੇਂ ਸੰਦੇਹਾ ਜਾਣਾ ਪੈਂਦਾ ਗਾ।
ਸੁਨੇਹਾ ਜਾਣਾ ਪੈਂਦਾ ਗਾ। ਗਾਹਾਂ ਤਾਂ ਤੈਨੂੰ ਨੇੜੇ ਐਡਮਿਸ਼ਨ ਦਵਾਵਾਂਗੇ ਕਿਤੇ।
ਦੇਖਦੀ ਹਾਂ।
ਸੁਨਾਮ ਜਾਂ ਸੰਗਰੂਰ।
ਜਾਂ ਤਾਂ ਮੈਂ ਮਾਸਟਰ ਆਫ ਆਰਟ ਕਰਨ ਲੱਗ ਜੂੰਗੀ ਇਹਦੇ ਬਾਅਦ, ਜਾਂ ਮਾਸਟਰ ਆਫ ਫੈਸ਼ਨ।
ਪਹਿਲੀ ਆਪਦਾ ਸੋਚ ਲਈ, ਫਿਰ ਪਤਾ ਨਹੀਂ ਲੱਗਦਾ।
ਅੱਜ ਮੇਰੇ ਕੋਲ ਰੀਲਾਂ ਹੀ ਆਈ ਗਈਆਂ ਸੀ, ਮੈਂ ਦੇਖਿਆ ਸੀ ਉਹਦੇ ਵਿੱਚ ਆਰਟਸ ਵਾਲਿਆਂ ਦੇ ਵੀ ਕੀ ਕੀ ਕਰ ਸਕਦੇ ਨੇ ਆ ਪਲੱਸ ਟੂ ਤੋਂ ਬਾਅਦ, B B A, B A, bachelor of business, B B A the bachelor of business.
ਪਹਿਲੀ ਸੋਚ ਲਈ, ਫਿਰ ਪਤਾ ਨਹੀਂ ਲੱਗਦਾ ਹੈਗਾ। ਜਿੰਨਾ ਚਿਰ ਰਿਜ਼ਲਟ ਨਹੀਂ ਆਉਂਦਾ ਹੈਗਾ, ਉਹਨਾਂ ਟਾਈਮ ਤਾਂ ਪਾਰਲਰ ਦਾ ਕੋਰਸ ਕਰ ਲਈ ਤੇ ਉਹਦਾ ਕੰਪਿਊਟਰ ਦੇ ਬਸ ਉਹ।
ਉਹਨਾਂ ਚਿਰ ਜਾਂ ਪਾਰਲਰ ਦੇ ਲਾਉਂਗੀ ਜਾਂ ਹਮ,
ਦਸਵੀਂ ਤੱਕ ਤਾਂ ਬੱਚਿਆਂ ਦੀ ਕੋਈ ਹਨਾ ਆਪਾਂ ਨੂੰ ਉਹ ਨਹੀਂ ਰਹਿੰਦੀ ਹੈਗੀ ਸੋਚ ਵੀ ਕੀ ਪਤੀ ਹੈਗਾ ਵੀ ਬਸ। ਜਦੋਂ ਪਲੱਸ ਟੂ ਹੋ ਜਾਂਦੀ ਆ, ਫਿਰ ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੀ ਕਰਾਈਏ ਬੱਚਿਆਂ ਨੂੰ, ਕਿੱਧਰ ਕਿਵੇਂ ਹਨਾ ਕੋਈ ਗੱਲਬਾਤ ਉਹ ਆ ਵੀ ਕੋਰਸ ਕਰਨਾ ਕਿ ਪੜ੍ਹਾਈ ਕਰਨੀ ਆ। ਬੀਏ ਕੀ ਕਰਦੀ ਜਸ ਜਸਨ ਕੀ ਕਰਦੀ ਆ?
B B A.
B B A.
ਬਸ ਉਹਦਾ ਵੀ ਆਹੀ ਸਾਲ, ਇੱਦੂ ਬਾਅਦ ਦੇਖੋ ਕਿੱਥੇ ਲੱਗੂ ਉਹ ਵੀ। ਮੇਰਾ ਵੀ ਆਹੀ ਸਾਲ ਆ।
ਆਹੀ ਸਾਲ
ਉਹ ਮੈਨੂੰ ਕਹਿੰਦੀ ਸੀ, ਕਹਿੰਦੀ ਆਪਾਂ ਇਕੱਠੀ ਐਡਮਿਸ਼ਨ ਕਰਵਾਵਾਂਗੇ, ਵੀ ਜਿੱਥੇ ਮੈਂ ਲੱਗੂ ਮੇਰੇ ਨਾਲ ਹੀ ਲੱਗੀ।
ਦੇਖਦੇ ਆ।
ਜਾਂ ਤਾਂ ਬਠਿੰਡੇ ਕਹਿੰਦੀ ਸੀ, ਕਹਿੰਦੀ ਫਿਰ ਉੱਥੇ ਹੀ ਰਿਹਾ ਕਰਾਂਗੇ, ਜੇ ਛੁੱਟੀ ਹੋਇਆ ਕਰੂਗੀ, ਬਸ ਛੁੱਟੀਆਂ ਹੋਇਆ ਕਰਨਗੀਆਂ ਉਦੋਂ ਆ ਜਾਇਆ ਕਰਾਂਗੇ, ਜਾਂ ਹਫ਼ਤੇ ਬਾਅਦ ਆ ਜਾਇਆ ਕਰਾਂਗੇ ਐਤਵਾਰ ਨੂੰ।
ਦੇਖਦੇ ਆਂਗੇ ਕੀ ਬਣਦਾ, ਰਿਜ਼ਲਟ ਆਏ ਤਾਂ ਪਤਾ ਲੱਗੂ।
ਹੂੰ। ਰਿਜ਼ਲਟ ਤਾਂ ਆਈ ਜਾਊਗਾ।
ਆਏ ਤਾਂ ਪਤਾ ਹੀ ਹੈ ਵੀ ਆ ਤਾਂ ਜਾਊਗਾ, ਫਿਰ ਦੇਖਦੇ ਆਂਗੇ ਕਿਵੇਂ ਦਾ ਕੋਈ ਉਹ ਆ ਵੀ ਕਿੱਧਰ ਨੂੰ ਤਿਆਰੀ ਹੁੰਦੀ ਆ।
ਹੋਰ।
ਵਧੀਆ ਆਰਾਮਦਾਰੀ ਹੈ ਨਾ, ਪਹਿਲਾਂ ਕੋਈ ਸੋਚ ਹੀ ਨਹੀਂ ਹੁੰਦੀ ਹੈਗੀ, ਪਲੱਸ ਟੂ ਤੋਂ ਬਾਅਦ ਤਾਂ ਆਪਾਂ ਨੂੰ ਸੋਚ ਲੱਗ ਜਾਂਦੀ ਆ। ਫਿਰ ਵੀ ਐਂ ਹੋ ਜਾਂਦਾ ਗਾ ਵੀ ਕਿਹੜੀ ਲਾਈਨ 'ਚ ਪੈਣ ਵੀ ਕੋਰਸ।
ਹੋਰ ਪ੍ਰਭ ਕਹਿੰਦੀ ਕਹਿੰਦੀ ਜੇ ਮੈਂ ਤਾਂ ਨਰਸਿੰਗ ਨਾ ਹੋਈ, ਕਹਿੰਦੀ ਬਸ ਮੈਂ ਤਾਂ ਸੋਚ ਰੱਖਿਆ ਮੈਂ ਤਾਂ ਸਬਜ਼ੀਆਂ ਦਾ ਬਿਜ਼ਨਸ ਕਰੂ ਆਪਦਾ, ਵੀ ਸਬਜ਼ੀਆਂ ਲਾਇਆ ਕਰੂੰਗੀ, ਕਹਿੰਦੀ ਫਿਰ ਉਹਨਾਂ ਨੂੰ ਵੇਚਿਆ ਕਰੂੰਗੀ ਸਬਜ਼ੀਆਂ ਲਾ ਕੇ। ਕਿਸੇ ਨੂੰ ਕੋਈ ਟੈਨਸ਼ਨ ਹੀ ਨਹੀਂ ਹੈਗੀ, ਸਾਰੇ ਕਹਿੰਦੇ ਜੇ ਕਰ ਲਈ ਠੀਕ, ਹੁਣ ਅਸੀਂ ਕਹਿੰਦੇ ਇੱਥੇ ਹੀ ਹੈਗੇ ਆ ਫਿਰ।
ਅਸ਼ਮੀਤ ਅਸ਼ਮੀਤ ਨੂੰ ਆਖਿਆ ਸੀ ਵੀ
ਮੈਨੂੰ ਤਾਂ ਆਪਣੇ ਤੇ ਹਾਸੀ ਆਉਂਦੀ ਹੈਗੀ।
ਅਸ਼ਮੀਤ ਨੂੰ ਤਾਂ ਆਪ ਆਖਿਆ ਸੀ ਵੀ ਹਨਾ ਕੱਦ ਬਹੁਤ ਵਧੀਆ ਉਹਦਾ, ਛੇ ਫੁੱਟ ਕਿੰਨੇ ਦਾ ਗਾ?
ਛੇ ਫੁੱਟ ਅੱਠ।
ਛੇ ਫੁੱਟ, ਛੇ ਫੁੱਟ ਅੱਠ ਦਾ।
ਹੂੰ।
ਉਹਦਾ ਕੱਦ ਬਹੁਤ ਜ਼ਿਆਦਾ ਹੈਗਾ। ਅਸੀਂ ਨੇ ਆਖਿਆ ਤੇ ਵੀ ਜਾਂ ਫੌਜ ਦੀ ਦੇਖ ਲਾ ਵੀ ਹਨਾ ਜਾਂ ਪੁਲਿਸ ਦੀ, ਹਜੇ ਉਮਰ ਛੋਟੀ ਹੈ ਜੀ ਉਹਦੀ।
ਅੱਜ ਮੇਰੇ ਕੋਲ ਆਂਗਣਵਾੜੀਆਂ ਅੱਜ ਆਇਆ ਸੀ ਮੇਰੇ ਕੋਲ ਆਂਗਣਵਾੜੀ ਵਾਲਾ ਫੋਰਮ, ਉਹ ਦੇਖਿਆ ਸੀ ਮੈਂ, ਅੱਠਵੀਂ, ਦਸਵੀਂ, ਬਾਰ੍ਹਵੀਂ। ਬਸ।
ਅਸ਼ਮੀਤ ਦਾ ਜਿਵੇਂ ਕੱਦ ਹੈਗਾ ਤੇ ਵੀ ਖੇਡ ਕੇ ਆਉਂਦਾ ਵੀ ਕਿ ਫੁੱਟਬਾਲ ਹਨਾ ਵਾਲੀਬਾਲ ਸਾਰੇ ਚ ਫਸਟ ਆਉਂਦਾ ਹੈਗਾ, ਟਰੋਫੀਆਂ ਪਈਆਂ ਨੇ, ਮੈਡਲ ਪਏ ਨੇ। ਅਸੀਂ ਉਹਨੂੰ ਆਖਿਆ ਤੀ ਵੀ ਉਹ ਕਰ ਲਾ, ਫੌਜ ਦੀ ਜਾਂ ਪੁਲਿਸ ਦੀ ਦੇਖ ਲਾ ਫਾਰਮ ਉਹ ਭਰਦੇ, ਹਜੇ ਉਮਰ ਛੋਟੀ ਹੈਗੀ।
ਇੱਕ ਸਾਲ ਰਹਿ ਗਿਆ।
ਬਸ ਫਿਰ ਉਹਨੇ ਚ ਹੁਣ ਹੋ ਜੂ ਇਹਦਾ, ਅਗਲੇ ਸਾਲ ਤੱਕ ਹੋ ਜੂਗੀ।
ਹਾਂ
ਅਗਲੇ ਸਾਲ ਚ ਦਸੰਬਰ ਚ ਤਾਂ ਬਰਥਡੇ ਉਦੋਂ ਹੋ ਜੂ ਪੂਰੀ ਇਹਦੀ ਉਮਰ।
ਹਾਂ, ਅਠਾਰਾਂ ਸਾਲ ਦਾ ਹੋ ਜਾਊਗਾ, ਹੁਣ ਅਠਾਰਵਾਂ ਸਾਲ ਲੱਗ ਰਿਹਾ ਹੈਗਾ।
ਫਿਰ ਹਲੇ ਤਾਂ ਟ੍ਰੇਨਿੰਗ ਵੀ ਲੈਣਗੇ ਉਹ, ਹਲੇ ਤਾਂ ਟ੍ਰੇਨਿੰਗ ਵੀ ਦੇਣੀ ਪੈਂਦੀ ਆ ਪਹਿਲਾਂ ਛੇ ਮਹੀਨਿਆਂ ਦੀ, ਪਤਾ ਨਹੀਂ ਚਾਰ ਮਹੀਨਿਆਂ ਦੀ ਟ੍ਰੇਨਿੰਗ ਹੁੰਦੀ ਆ। ਫਿਰ ਉਹ ਤੋਂ ਬਾਅਦ ਪੇਪਰ ਪੂਪਰ ਸਾਰਾ ਕੁਛ ਉਹ ਕਲੀਅਰ ਕਰਾਉਂਦੇ ਨੇ, ਟ੍ਰੇਨਿੰਗ ਕਲੀਅਰ ਕਰਾਉਂਦੇ ਨੇ, ਫਿਰ ਹੁੰਦਾ ਵਾ। ਉਹ 'ਤੇ ਵੀ ਕਿੰਨਾ ਟਾਈਮ ਲੱਗ ਜਾਂਦਾ।
ਅਸ਼ਮੀਤ ਨੂੰ ਸਾਰੇ ਰਿਸ਼ਤੇਦਾਰ ਸਾਰੇ ਕਹੀ ਜਾਂਦੇ ਨੇ, ਕਹਿੰਦੇ ਵੀ ਸਾਰੇ ਨਾਲ ਮੁੰਡਿਆਂ ਨਾਲੋਂ ਲੰਬਾ ਹੈਗਾ, ਕੱਦ ਵਧੀਆ ਕਰ ਗਿਆ, ਵੀ ਕੋਈ ਭਰਤੀ ਭੁਰਤੀ ਦਿਖਾ ਦੂ ਇਹਨੂੰ ਤਾਂ।
ਮੇਰਾ ਬਾਲਾ ਜੀ ਹੈ ਪਰ ਮੇਰਾ ਕੱਦ ਨਹੀਂ ਹੈਗਾ।
ਕੱਦ ਤਾਂ ਤੇਰਾ ਮਾੜਾ ਜਿਹਾ ਹੈਗਾ,
ਹੋਰ ਪੰਜ ਫੁੱਟ ਇੱਕ ਵੀ ਨਹੀਂ ਹੈਗਾ ਪੂਰਾ।
ਪਤਾ ਨਹੀਂ ਵੀ ਤੇਰਾ ਕੱਦ ਨਹੀਂ ਹੋਇਆ ਹੈਗਾ। ਨਹੀਂ ਸਾਰੇ ਆਪਣੇ ਵੀ ਜਿਵੇਂ ਮੈਂ ਆ, ਮੈਂ ਵੀ ਲੰਬੀ ਆਂਗੀ ਤੇ ਡੈਡੀ ਵੀ ਲੰਬੀ, ਪਰ ਤੇਰਾ ਕੱਦ ਪਤਾ ਨਹੀਂ ਕਿੱਥੇ ਗਿਆ। ਅਸ਼ਮੀਤ ਲੰਬਾ ਹੋ ਗਿਆ, ਅਸ਼ਮੀਤ ਦਾ ਕੱਦ ਬਹੁਤ ਵਧੀਆ ਹੈਗਾ, ਪਨੀਤ ਦਾ ਉਹਦਾ ਕੱਦ ਪੂਰਾ ਵਧੀਆ ਹੈਗਾ, ਕੱਲੀ ਤੂੰ ਹੀ ਮਾਦਰੀ ਰਹਿ ਗਈ।
ਹੋਰ ਹੋਰ ਹੁਣ ਮੈਂ ਐਂ ਲੱਗਦਾ ਵੀ ਬਾਹਲੀ ਛੋਟੀ ਜਿਹੀ ਰਹਿ ਗਈ ਇਹਨਾਂ ਦੇ ਲਵੇ ਖੜ ਕੇ ਨਾ।
ਅਸ਼ਮੀਤ ਲਵੇ ਕਰਕੇ ਤਾਂ ਤੂੰ ਜਮੀ ਜਵਾਕੜੀ ਹੋ ਜਾਣੀ ਆ।
ਆਈ ਸੱਚ, ਜੱਸੂ ਵੀਰਾ ਮੈਨੂੰ ਇੱਕ ਦਿਨ ਹਨਾ ਵੀਡੀਓ ਕਾਲ ਕਰ ਲਈ, ਜੱਸੂ ਵੀਰਾ ਮੈਨੂੰ ਕਹਿੰਦਾ ਕਹਿੰਦਾ ਮੈਂ ਤੁਹਾਡੀ ਫੋਟੋਆਂ ਦੇਖੀਆਂ ਸੀ, ਕਹਿੰਦਾ ਤੂੰ ਤਾਂ ਉਹਦੇ ਲਵੇ ਖੜੀ ਚੂਹੀ ਜਿਹੀ ਲੱਗਦੀ ਆ।
ਹਾਂ। ਹੋਰ ਜਮੀ ਮਾੜੀ ਜਿਹੀ ਰਹਿ ਗਈ ਤੂੰ ਤਾਂ ਸੱਚੀ।
ਹੋਰ ਕਹਿੰਦਾ ਮੈਂ ਤਾਂ ਅੱਜ ਦੇਖਿਆ ਤੁਹਾਨੂੰ ਇੰਨੇ ਟਾਈਮ ਬਾਅਦ।
ਸਾਡਾ ਅਸ਼ਮੀਤ ਹੋਰਾਂ ਦੇ ਕੱਦ, ਅਸ਼ਮੀਤ ਦੇ
ਉਦਣ ਵੀਡੀਓ ਕਾਲ ਕਰੀ ਸੀ ਉਹਨੇ।
ਅਸ਼ਮੀਤ ਦਾ ਤੇ ਉਹਦਾ ਪਨੀਤ ਦਾ ਕੱਦ ਦੇਖ ਕੇ ਤਾਂ ਤੂੰ ਬਾਹਲੀ ਉਹ ਲੱਗਦੀ ਛੋਟੀ, ਵੀ ਬਾਹਲਾ ਛੋਟਾ ਕੱਦ ਰਹਿ ਗਿਆ। ਥੋੜਾ ਜਿਹਾ ਹੋਣਾ ਤੀ ਮੇਰੇ ਜਿੱਡੀ ਤਾਂ ਹੁੰਦੀ
ਹਮ। ਹੋਰ ਪੰਜ ਇੱਕ ਵੀ ਨਹੀਂ ਹੈਗਾ ਪੂਰਾ।
ਕੱਦ ਆਪਣੇ ਸਾਰਿਆਂ ਦੇ, ਤੇਰੀ ਭੂਆ ਹੋਰਾਂ ਨੇ ਤਿੰਨੇ ਦੇਖ ਲਓ। ਚਲੋ ਜੀ, ਦੁੱਧ ਆਪਣਾ ਗੱਲਾਂ ਬਾਤਾਂ ਕਰਦੇ ਕਰਦੇ ਗਰਮ ਹੋ ਗਿਆ, ਆਪਾਂ ਥਰਮੋਸ 'ਚ ਪਾ ਕੇ ਲੈ ਜਾਣਗੇ ਜਦੋਂ ਪੀਣਾ ਹੋ ਘੰਟਾ ਠਹਿਰ ਕੇ। ਹਜੇ ਰੋਜ਼ ਮੈਂ ਤਾਂ ਦੁੱਧ ਥੋੜਾ ਜਿਹਾ ਵੱਧ ਹੋ ਜਾਂਦਾ ਗਰਮ।
ਲੱਕੀ ਨੂੰ ਪਾ ਦਿੰਦੇ ਹਾਂ, ਵਿੱਚ ਪਾਣੀ ਪਾ ਦਾਂਗੇ ਇਹਦੇ, ਫਿਰ ਕੀ ਹੁੰਦਾ ਗਾ ਮਿੱਠਾ ਪਾਣੀ ਨਾ ਫਿੱਕਾ ਹੋ ਜੂ, ਪਾਣੀ ਪਾ ਦਾਂਗੇ ਵਿੱਚ, ਨਿੱਘਾ ਜਿਹਾ ਕਰਕੇ ਪਾ ਦਿੰਦੇ ਹਾਂ।
ਮਿੱਠਾ ਦਾ ਨਾ, ਮਿੱਠਾ ਨਹੀਂ ਪਾਈਦਾ ਹੁੰਦਾ ਗਰਮ ਕੀਤਾ। ਚਲੋ ਜੀ, ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵਲੌਗ ਕਿਵੇਂ ਦਾ ਲੱਗਦਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਹੋਰ ਸੋਹਣੇ ਜਿਹੇ ਵਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।